ਅੱਜ ਡਿਸਟ੍ਰਿਕਟ congress ਕਮੇਟੀ ਵੱਲੋਂ ਅਸੀਂ ਸਰਦਾਰ ਬੇਅੰਤ ਸਿੰਘ ਜੀ ਦੇ ਪ੍ਰਿਤਮਾ ਤੇ ਸਟੈਚੂ ਤੇ ਫੁੱਲ ਚੜ੍ਹਾਉਣ ਵਾਸਤੇ ਆਏ ਸੀਗੇ, ਲੇਕਿਨ ਨਗਰ ਨਿਗਮ ਵੱਲੋਂ ਉੱਥੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਅਸੀਂ ਕੱਲ ਐਕਸੀਅਨ ਸਾਹਿਬ ਨੂੰ ਰਿਕੁਐਸਟ ਵੀ ਕੀਤੀ ਸੀ ਕਿ ਉੱਥੇ ਪੌੜੀ ਦਾ ਇੰਤਜ਼ਾਮ ਕਰ ਦਿਓ, ਲੇਕਿਨ ਨਗਰ ਨਿਗਮ ਵੱਲੋਂ ਕੋਈ ਵੀ ਉੱਥੇ ਪੌੜੀ ਨਹੀਂ ਰੱਖੀ ਗਈ, ਨਾ ਹੀ ਸਾਫ਼ ਸਫਾਈ ਕੀਤੀ ਗਈ ਹੈ। ਜਿਨ੍ਹਾਂ ਸ਼ਹੀਦਾਂ ਨੇ ਪੰਜਾਬ ਦੀ ਸ਼ਹੀ- ਪੰਜਾਬ ਦੇ ਅੱਤਵਾਦ ਦੇ ਵਿੱਚ ਆਪਣਾ ਬੜਾ ਵੱਡਾ ਯੋਗਦਾਨ ਦਿੱਤਾ, ਆਪਣੀ ਸ਼ਹਾਦਤ ਦਿੱਤੀ, ਜੇ ਉਹਨਾਂ ਦੀਆਂ ਪ੍ਰੀਤਮਾਵਾਂ ਤੇ ਇਹੋ ਜਿਹੇ ਹਾਲਾਤ ਹੋਣਗੇ ਤੇ ਨਗਰ ਨਿਗਮ ਦੇ ਅਫਸਰ ਸਾਹਿਬਾਨ ਕੀ ਕਰਦੇ ਆ, ਕਿਹੜੇ ਕੰਮ ਕਰਦੇ ਆ? ਕਹਿੰਦੇ ਕਿ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਬੜੀ ਕਰੋੜਾਂ ਰੁਪਏ ਦੀ ਮਸ਼ੀਨਰੀ ਖਰੀਦੀ ਹੈ, ਲੇਕਿਨ ਜਿੱਥੇ ਜਿੱਥੇ ਵੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਬੁੱਤ ਲੱਗਾ ਹੈ, ਲਾਲਾ ਲਾਜਪਤ ਰਾਏ ਜੀ ਦਾ ਸਟੈਚੂ ਲੱਗਾ ਹੈ, ਸਰਦਾਰ ਬੇਅੰਤ ਸਿੰਘ ਜੀ ਦਾ ਲੱਗਾ ਹੈ, ਜਿੱਥੇ ਜਿੱਥੇ ਵੀ ਕੋਈ ਸਟੈਚੂ ਲੱਗਿਆ ਉੱਥੇ ਹਾਲਾਤ ਬੜੇ ਮਾੜੇ ਆ। ਸਾਡੀ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਇਹ ਰਿਕੁਐਸਟ ਹੈ ਕਿ ਕਮ ਸੇ ਕਮ ਜਿਸ ਦਿਨ ਉਹਨਾਂ ਦੇ ਜਨਮ ਦਿਨ ਹੈ ਜਾਂ ਸ਼ਹਾਦਤ ਵਾਲੇ ਦਿਨ ਹੈ, ਉਸ ਦਿਨ ਤੇ ਸਾਫ਼ ਸਫਾਈ ਦੀ ਵਿਵਸਥਾ ਕਰ ਦਿੱਤੀ ਜਾਇਆ ਕਰੇ।
ਪੰਜਾਬ ਦੇ ਸਪੂਤ ਆ, ਉਹਨਾਂ ਦੀ ਲੋੜ ਹੈ। ਪੰਜਾਬ ਵਿੱਚ ਜੋ ਅੱਜ ਦੇ ਹਾਲਾਤ ਚੱਲ ਰਹੇ, ਉਹਨਾਂ ਨੂੰ ਅਮਨ ਅਮਾਨ ਸ਼ਾਂਤੀ ਦੇ ਲਈ ਅੱਜ ਇਹੋ ਜਿਹੇ ਜਿਹੜੇ ਕਿਰਦਾਰ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਂਦੀ, ਇਵੇਂ ਜਿਹੇ ਸਪੂਤਾਂ ਦੀ ਅੱਜ ਫਿਰ ਪੰਜਾਬ ਨੂੰ ਲੋੜ ਹੈ। ਅੱਜ ਦੇ ਦਿਨ ਤੇ ਅਸੀਂ ਜਿੱਥੇ ਪੂਰੇ congress ਵਰਕਰ ਨੂੰ, ਪੰਜਾਬ ਨੂੰ ਵਧਾਈਆਂ ਵੀ ਦਿੰਦੇ ਹਾਂ ਤੇ ਅੱਜ ਬੇਅੰਤ ਸਿੰਘ ਜੀ ਦੇ ਉਹਨਾਂ ਦੇ ਆਪਣੇ ਜਨਮ ਦਿਨ ਦੇ ਉੱਤੇ ਸ਼ਰਧਾ ਸੁਮਨ ਅੰਕੁਰਿਤ ਕਰਦੇ ਹਾਂ।
congress ਪਾਰਟੀ ਮਨਾ ਰਹੀ ਹੈ ਔਰ ਐਸੀ ਸ਼ਖਸੀਅਤ ਜਿਨ੍ਹਾਂ ਨੇ ਅੱਤਵਾਦ ਦੇ ਦਿਨਾਂ ਦੇ ਵਿੱਚ ਅੱਤਵਾਦ ਨੂੰ ਠੱਲ ਪਾਉਣ ਲਈ ਆਪਣੀ ਸ਼ਹਾਦਤ ਦਿੱਤੀ ਔਰ ਬਹੁਤ ਸਾਰੇ ਹੋਰ ਕਾਂਗਰਸੀ ਭੈਣਾਂ ਭਰਾਵਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇੱਥੇ ਜਿਹੜਾ ਅਮਨ ਕਾਨੂੰਨ ਬਹਾਲ ਕੀਤਾ। ਔਰ ਅੱਜ ਦਾ ਜੇ ਅਸੀਂ ਦੌਰ ਦੇਖੀਏ ਤੇ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ, ਪੰਜਾਬ ਦੇ ਹਾਲਾਤ ਨੇ ਬਦ ਤੋਂ ਬਦਤਰ ਨੇ। ਕਤਲੋ ਗਾਰਤ, ਚੋਰੀਆਂ, ਡਕੈਤੀਆਂ, ਸ਼ਰੇਆਮ ਨਸ਼ਾਖੋਰੀ ਔਰ ਜ਼ੁਲਮ ਦੀ ਇੰਤਹਾ ਹੋ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ। ਸੋ ਅਸੀਂ ਅੱਜ ਦੇ ਦਿਨ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਪੂਰੀ congress ਪਾਰਟੀ ਵੱਲੋਂ। ਧੰਨਵਾਦ।